ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ, ਮੇਲਾ ਮਾਘੀ ਜਿਹੜਾ ਅੱਜ ਤੋਂ ਸ਼ੁਰੂ ਹੋਇਆ ਤੇ ਅੱਜ ਆਪਾਂ 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਖੜ੍ਹੇ ਹਾਂ। ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ ਬਲਵਿੰਦਰ ਸਿੰਘ ਜੀ ਰੱਤੇਵਾਲੀਆ ਤੁਹਾਨੂੰ ਜਿਹੜਾ ਲਾਈਵ ਤਸਵੀਰਾਂ ਦੇ ਵਿੱਚ ਦਿਖਾ ਰਹੇ ਆ ਮੇਲਾ ਮਾਘੀ ਦੇ। ਆਪਾਂ ਮੇਲਾ ਗਰਾਊਂਡ ਦੇ ਬਿਲਕੁਲ ਬਾਹਰ ਦੇ ਵਿੱਚ ਖੜ੍ਹੇ ਹਾਂ। ਹੁਣ ਆਪਾਂ ਜਿਹੜੀ ਇੱਥੋਂ ਐਂਟਰੀ ਕਰਾਂਗੇ, ਮੇਲਾ ਗਰਾਊਂਡ ਦੀ ਐਂਟਰੀ ਕਰਾਂਗੇ। ਮੇਲਾ ਗਰਾਊਂਡ ਦੀ ਜਿਹੜੀ ਇੱਥੋਂ ਐਂਟਰੀ ਹੈ, ਬਾਹਰ ਨਿਕਲਣ ਵਾਲਾ ਗੇਟ ਆ। ਇਸ ਰਸਤੇ ਜਿਹੜਾ ਦਰਸ਼ਕ ਆ ਮੇਲੇ 'ਚ ਉਹ ਬਾਹਰ ਆਉਂਦੇ ਆ ਤੇ ਆਪਾਂ ਅੱਜ ਤੁਹਾਨੂੰ ਪ੍ਰੋਪਰ ਪੂਰਾ ਦਿਖਾਵਾਂਗੇ ਐਂਟਰੀ ਹੋਣ ਤੋਂ ਲੈ ਕੇ ਤੇ ਵਿੱਚ ਕੀ ਕੁਛ ਆ, ਉਹਦੇ ਬਾਰੇ ਆਪਾਂ ਤੁਹਾਨੂੰ ਸਾਰਾ ਕੁਛ ਦਿਖਾਵਾਂਗੇ। ਸਰਕਾਰ ਦੁਆਰਾ, ਸਿਵਲ ਪ੍ਰਸ਼ਾਸਨ ਦੁਆਰਾ ਜਿਹੜੇ ਇਸ ਵਾਰ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ। ਬਾਹਰ ਵੀ ਜਿਹੜੇ ਪ੍ਰਬੰਧ ਆ ਬਹੁਤ ਵਧੀਆ, ਪਾਰਕਿੰਗ ਦੇ ਇਸ ਵਾਰ ਪੁਖਤਾ ਪ੍ਰਬੰਧ ਕੀਤੇ ਗਏ ਸੀ। ਜ਼ਿਲ੍ਹੇ ਦੇ SSP ਸਾਹਿਬ ਵੱਲੋਂ ਵਾਰ-ਵਾਰ ਲੋਕਾਂ ਨੂੰ ਅਪੀਲ ਕੀ ਇਹੀ ਕੀਤੀ ਜਾਂਦੀ ਸੀਗੀ ਕਿ ਇਸ ਵਾਰ ਆ ਜਿਹੜੇ ਪ੍ਰਬੰਧ ਉਹ ਬਹੁਤ ਵਧੀਆ ਹੋਣਗੇ ਤੇ ਅੱਜ ਇੱਥੇ ਮੇਲੇ ਦੇ ਵਿੱਚ ਪਹੁੰਚੇ ਆ ਤੇ ਪ੍ਰਬੰਧਾਂ ਨੂੰ ਦੇਖ ਵੀ ਰਹੇ ਆ ਤੇ ਤੁਹਾਨੂੰ ਦਿਖਾ ਵੀ ਰਹੇ ਆ। ਤੇ ਮੇਲੇ ਦੇ ਆ ਮੇਨ ਗੇਟ ਆ, ਇੱਧਰ ਦੀ ਐਂਟਰੀ ਗੇਟ ਸੀ। ਐਂਟਰੀ ਗੇਟ ਤੇ ਰਸ਼ ਜ਼ਿਆਦਾ ਹੋਣ ਕਾਰਨ ਅਸੀਂ ਜਿਹੜੀ ਐਂਟਰੀ ਕੀਤੀ ਆ, ਅਸੀਂ ਦੂਸਰੇ ਪਾਸੋਂ ਐਂਟਰੀ ਕੀਤੀ ਸੀਗੀ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਜਿਹੜਾ ਆ ਐਂਟਰੀ ਗੇਟ ਆ, ਐਂਟਰੀ ਗੇਟ 'ਤੇ ਹੀ ਜਿਹੜਾ ਸ਼ੁਰੂ ਹੋ ਜਾਂਦੇ ਆ ਬੱਚਿਆਂ ਦੇ ਜਿਹੜੇ ਖਿਡੌਣੇ, ਝੂਲੇ ਜਿਹੜੇ ਬੱਚਿਆਂ ਦੇ ਸ਼ੁਰੂ ਹੋ ਜਾਂਦੇ ਆ ਤੇ ਨਾਲ ਅੱਗੇ ਜੰਕ ਫੂਡ ਵਾਲੇ ਜਿਹੜੀਆਂ ਸਟਾਲਾਂ ਉਹ ਚੱਲ ਪੈਂਦੀਆਂ। ਤੇ ਅੱਗੇ ਜਿਹੜਾ ਕਾਫੀ ਵੱਡਾ ਜਿਹੜਾ ਗਰਾਊਂਡ ਆ, ਹਰ ਸਾਲ ਜਿਹੜਾ ਇੱਥੇ ਹੀ ਮਾਘੀ ਦਾ ਮੇਲਾ ਜਿਹੜਾ ਲੱਗਦਾ ਤੇ ਉਸੇ ਤਰ੍ਹਾਂ ਇਹ ਜਿਹੜੀ ਵੱਡੀ ਕੀਮਤ 'ਤੇ ਜਿਹੜਾ ਇਹਦਾ ਤੁਸੀਂ ਅਕਸਰ ਹੀ ਸੁਰਖੀਆਂ 'ਤੇ ਰਹਿੰਦਾ ਗਰਾਊਂਡ, ਇਹ ਕਰੋੜਾਂ ਰੁਪਈਆਂ ਦੇ ਵਿੱਚ ਜਿਹੜਾ ਇਹਦਾ ਠੇਕਾ ਹੁੰਦਾ ਤੇ ਇਸੇ ਦੇ ਵਿੱਚ ਹੀ ਜਿਹੜਾ ਲਗਾਤਾਰ ਪਿਛਲੇ 5-6 ਸਾਲਾਂ ਤੋਂ ਜਿਹੜਾ ਮੇਲਾ ਲੱਗ ਰਿਹਾ ਤੇ ਅੱਜ ਫੇਰ ਇੱਕ ਵਾਰ ਇਸੇ ਗਰਾਊਂਡ ਦੇ ਵਿੱਚ ਰੌਣਕਾਂ ਲੱਗੀਆਂ। ਤੇ ਅਕਸਰ ਹੀ ਜਿਵੇਂ ਤੁਸੀਂ ਦੇਖਦੇ ਹੋ ਹਰ ਸਾਲ ਦੀ ਤਰ੍ਹਾਂ ਹਰ ਸਾਲ ਹੀ ਇੱਥੇ ਕੋਈ ਨਾ ਕੋਈ ਨਵੇਂ ਜਿਹੜੇ ਝੂਲੇ ਹੀ ਆਉਂਦੇ ਆ ਤੇ ਅੱਜ ਵੀ ਇੱਥੇ ਆਪਾਂ ਗੱਲਬਾਤ ਕਰਾਂਗੇ ਅੱਗੇ ਵੀ ਕੋਈ ਨਾ ਕੁਛ ਨਵੀਆਂ ਆਈਟਮਾਂ ਜ਼ਰੂਰ ਆਈਆਂ ਹੋਣਗੀਆਂ, ਕਿਉਂਕਿ ਆਹ ਤਾਂ ਅਕਸਰ ਹੀ ਚੰਡੋਲਾਂ ਤੇ ਇਹ ਤਾਂ ਪੁਰਾਣੇ ਆ, ਕੁਛ ਨਵੇਂ ਵੀ ਹਰ ਵਾਰ ਕੁਛ ਨਾ ਕੁਛ ਨਵਾਂ ਹੀ ਆਉਂਦਾ ਹੁੰਦਾ ਤੇ ਉਹ ਵੀ ਅੱਜ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਹੀ ਬਣੇ ਰਹੋ ਤੇ ਅੱਜ ਤੁਹਾਨੂੰ ਆਪਾਂ ਪ੍ਰੋਪਰ ਜਿਹੜਾ ਮੇਲਾ ਉਹ ਤੁਹਾਨੂੰ ਜਿਹੜੇ ਨਹੀਂ ਆ ਸਕਦੇ ਉਹਨਾਂ ਨੂੰ ਅਸੀਂ ਘਰੇ ਬੈਠਿਆਂ ਨੂੰ ਤੁਹਾਨੂੰ ਜਿਹੜਾ ਪ੍ਰੋਪਰ ਮੇਲਾ ਜਿਹੜਾ ਦਿਖਾਵਾਂਗੇ ਤੇ ਇੱਥੇ ਕੀ ਕੁਛ ਨਵਾਂ ਆਇਆ ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਜਿੱਥੇ ਬੱਚੇ ਆਨੰਦ ਲੈ ਰਹੇ ਆ ਚੰਡੋਲਾਂ ਤੇ ਝੂਲਿਆਂ ਤੇ, ਉਹ ਚੀਜ਼ਾਂ ਵੀ ਅੱਜ ਤੁਹਾਨੂੰ ਜਿਹੜੀਆਂ ਲਾਈਵ ਦੇ ਵਿੱਚ ਦਿਖਾਵਾਂਗੇ। ਚੱਲ।
ਰਾਜਸਥਾਨੀ ਵੀਰ ਜਿਹੜੇ ਊਠਾਂ ਦੇ ਬਹੁਤ ਜ਼ਿਆਦਾ ਸਾਂਭ ਸੰਭਾਲ ਰੱਖਦੇ ਆ, ਇਸੇ ਤਰ੍ਹਾਂ ਮੈਨੂੰ ਲੱਗਦਾ ਇੱਥੇ ਵੀ ਰਾਜਸਥਾਨੀ ਵੀਰ ਜਿਹੜੇ ਊਠ ਨੂੰ ਸ਼ਿੰਗਾਰ ਕੇ ਲੈ ਕੇ ਆਏ ਆ। ਇਹ ਵੀ ਮੇਲੇ ਦੀਆਂ ਇੱਕ ਰੌਣਕਾਂ ਹੀ ਆ। ਬਾਈ ਹੋਰੀ ਪੂਰੇ ਖੁਸ਼ ਮਿਜਾਜ ਆ। ਮੇਲਾ ਗਰਾਊਂਡ ਦੇ ਵਿੱਚ ਇਹ ਵੀ ਇੱਕ ਹੋਰ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਹੋਰ ਜਿਹੜਾ ਇਸੇ ਤਰ੍ਹਾਂ ਹੀ ਰੇਗਿਸਤਾਨ ਦਾ ਜਹਾਜ਼ ਹੋਰ ਆਇਆ ਇੱਕ, ਉਹ ਵੀ ਜ਼ਰੂਰ ਜਿਹੜਾ ਰੇਗਿਸਤਾਨ ਦੇ ਇੱਕ ਵਾਰੀ ਜਹਾਜ਼ 'ਤੇ ਦਿਖਾ ਦਿਓ ਇੱਕ ਵਾਰੀ, ਜਿਹੜੇ ਦਰਸ਼ਕਾਂ ਨੂੰ ਇਹਦੇ ਦਰਸ਼ਨ ਜ਼ਰੂਰ ਕਰਾਓ।
ਬਹੁਤ ਵਧੀਆ ਪ੍ਰਬੰਧ ਆ ਜੀ। ਅਸੀਂ ਸ਼ੁਰੂ ਤੋਂ ਵੇਖਦੇ ਆਉਂਦੇ ਆਏ ਹਾਂ, ਸਾਨੂੰ ਕੋਈ ਮਹਿਸੂਸ ਨਹੀਂ ਇਹੋ ਜਿਹੀ ਦਿੱਕਤ ਹੋਈ ਵੀ ਕੋਈ ਪਰੇਸ਼ਾਨੀ ਹੋਈ ਹੋਵੇ। ਬਹੁਤ ਵਧੀਆ ਪ੍ਰਬੰਧ ਆ ਜੀ।
ਕਿਉਂਕਿ ਇਸ ਵਾਰ ਤੇ ਆਪਣੇ IPS ਅਫਸਰ ਜ਼ਿਲ੍ਹਾ ਪੁਲਿਸ ਮੁਖੀ ਭਾਗੀਰਥ ਮੀਨਾ ਜੀ ਵੱਲੋਂ ਪਹਿਲੇ ਵਿਸ਼ਵਾਸ ਦਿਵਾਇਆ ਜਾਂਦਾ ਸੀਗਾ ਕਿ ਇਸ ਵਾਰੀ ਕੋਈ ਪਾਰਕਿੰਗ ਦੀ ਸਮੱਸਿਆ ਨਹੀਂ ਹੋਊਗੀ, ਕਿਸੇ ਕਿਸਮ ਦੀ ਜਿਹੜੀ ਕੋਈ ਰੁਕਾਵਟ ਨਹੀਂ ਆਊਗੀ। ਤੁਸੀਂ ਅਕਸਰ ਹੀ ਅੱਜ ਤੁਸੀਂ ਆਪਣੇ ਵਹੀਕਲ 'ਤੇ ਆਏ ਹੋਗੇ, ਕੋਈ ਪਾਰਕਿੰਗ ਦੀਆਂ ਜਿਹੜੀਆਂ ਸਹੂਲਤਾਂ ਕਿਸ ਤਰ੍ਹਾਂ ਲੱਗੀਆਂ?
ਬਹੁਤ ਵਧੀਆ ਪਾਰਕ, ਅਸੀਂ ਆਪਦੀ ਗੱਡੀ ਵੀ ਪਾਰਕਿੰਗ 'ਚ ਖਿਲਾਰ ਕੇ ਆਏ ਹਾਂ ਜੀ, ਸਾਨੂੰ ਕੋਈ ਦਿੱਕਤ ਨਹੀਂ ਆਈ ਪਾਰਕਿੰਗ ਦੀ। ਮੇਲੇ ਦੀ ਬਹੁਤ ਵਧੀਆ ਰੌਣਕ ਲੱਗੀ ਹੋਈ ਆ, ਕਾਫੀ ਭੀੜ ਆ, ਪਿਛਲੇ ਸਾਲ ਨਾਲੋਂ ਦੁੱਗਣੀ ਭੀੜ ਆ ਜੀ ਇਸ ਟਾਈਮ।
ਕਿੰਨੇ ਕੁ ਸਾਲਾਂ ਤੋਂ ਵੀਰੇ ਲਗਾਤਾਰ ਤੁਸੀਂ ਜਿਹੜਾ ਮੇਲਾ ਦੇਖਣ ਆ ਰਹੇ ਹੋ?
ਅਸੀਂ ਤਾਂ ਤਕਰੀਬਨ ਮਾਘੀ ਦਾ ਕੋਈ ਮੇਲਾ ਛੱਡਿਆ ਹੀ ਨਹੀਂ ਜੀ। 40 ਮੁਕਤਿਆਂ ਦੀ ਧਰਤੀ ਆ ਜੀ, ਬਹੁਤ ਵਧੀਆ ਇੱਥੇ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਸਾਰੇ 40 ਮੁਕਤੇ ਸ਼ਹੀਦ ਹੋਏ ਆ ਜੀ, ਸ਼ਹੀਦਾਂ ਦੀ ਧਰਤੀ ਆ ਜੀ। ਅਸੀਂ ਤਾਂ ਨਮਸਤੁਰ ਪ੍ਰੇਮ ਪਿਆਰ ਨਾਲ ਮੱਥਾ ਟੇਕਣ ਜ਼ਰੂਰ ਆਉਂਦੇ ਹਾਂ ਜੀ ਇੱਥੇ।
ਇਹ ਬਾਈ ਜੀ ਦੇ ਦੱਸਣ ਮੁਤਾਬਕ ਜਿਵੇਂ ਹਲਕਾ ਗੁਰੂ ਸਾਹਿਬ ਜ਼ਿਲ੍ਹਾ ਫਿਰੋਜ਼ਪੁਰ ਤੋਂ ਆਏ ਸੀਗੇ, ਇਹ ਹਰ ਸਾਲ ਹੀ ਇਹ ਕਹਿੰਦੇ ਮੈਨੂੰ ਲੱਗਦਾ ਕੋਈ ਵੀ ਜਿਹੜਾ ਇਹਨਾਂ ਨੇ ਮੇਲਾ ਨਹੀਂ ਇਹ ਮਾਘੀ ਕਹਿੰਦੇ ਛੱਡਿਆ, ਜਦੋਂ ਦੀ ਸੁਰਤ ਸੰਭਲੀ ਆ ਹਰੇਕ ਹੀ ਦੇਖਣ ਆਉਂਦੇ ਆ। ਇਸੇ ਤਰ੍ਹਾਂ ਹੀ ਅਸੀਂ ਹੋਰ ਵੀ ਦਰਸ਼ਕਾਂ ਦੀ ਅੱਜ ਹਾਜ਼ਰੀ ਲਵਾਵਾਂਗੇ ਤੇ ਸਰਕਾਰ ਦੇ ਜਿਹੜੇ ਪ੍ਰਬੰਧ ਕੀਤੇ ਆ ਉਹਨਾਂ ਬਾਰੇ ਵੀ ਅੱਜ ਚਾਨਣਾ ਪਾਵਾਂਗੇ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਹਰ ਸਾਲ ਇੱਥੇ ਕੁਝ ਨਾ ਕੁਝ ਨਵੇਂ ਝੂਲੇ ਆਉਂਦੇ ਹੀ ਰਹਿੰਦੇ ਆ ਤੇ ਇਸ ਵਾਰ ਜਿਹੜਾ ਆਹ ਝੂਲਾ ਤੁਸੀਂ ਦੇਖ ਰਹੇ ਹੋ ਕੈਮਰੇ ਦੇ ਵਿੱਚ ਲਾਈਵ ਤਸਵੀਰਾਂ ਜਿਹੜੀਆਂ ਝੂਲੇ ਦੀਆਂ ਦੇਖ ਰਹੇ ਹੋ, ਇਹ ਬਹੁਤ ਹੀ ਜਿਹੜਾ ਖਤਰਨਾਕ ਝੂਲਾ ਕਹਿ ਸਕਦੇ ਹਾਂ। ਕਿਵੇਂ ਇਹਦੇ 'ਤੇ ਬੈਠੇ ਜਿਹੜੇ ਵੀ ਦਰਸ਼ਕ ਹੀ ਕਹਿ ਸਕਦੇ ਹਾਂ ਆਪਾਂ ਜਾਂ ਇਹਨੂੰ ਤੇ ਮੌਜ ਮਸਤੀ ਕਰਨ ਗਏ ਆ ਤੇ ਦੇਖੋ ਕਿਵੇਂ ਇੱਕਦਮ ਉੱਪਰ ਜਾ ਕੇ ਝੂਲਾ ਜਿਹੜਾ ਪੁੱਠਾ ਹੋ ਜਾਂਦਾ। ਹਾਲਾਂਕਿ ਪ੍ਰਬੰਧ ਬਹੁਤ ਵਧੀਆ ਕੀਤੇ ਆ, ਜਿੰਨੇ ਵੀ ਇਹਦੇ ਵਿੱਚ ਬੈਠੇ ਆ ਸਾਰਿਆਂ ਦੇ ਸ਼ੀਟ ਬੈਲਟ ਵਗੈਰਾ ਲੱਗੀ ਹੋਈ ਆ।
ਤੇ ਉਸੇ ਤਰ੍ਹਾਂ ਦੀਆਂ ਸ਼ੀਟਾਂ ਬਣੀਆਂ ਵੀ ਕੋਈ ਏਡੀ ਡਰ ਵਾਲੀ ਤਾਂ ਕੋਈ ਗੱਲ ਨਹੀਂ, ਕਿਉਂਕਿ ਅਕਸਰ ਹੀ ਇਹ ਝੂਲੇ ਮੇਲਿਆਂ ਦੇ ਵਿੱਚ ਲੱਗਦੇ ਰਹਿੰਦੇ ਆ, ਪਰ ਕਿਸੇ ਵੀ ਮੇਲੇ ਦੇ ਵਿੱਚ ਜਿਵੇਂ ਅੱਜ ਇਸ ਮੇਲੇ 'ਤੇ ਇਹ ਨਵਾਂ ਆਇਆ ਤੇ ਇਹਨੂੰ ਵੇਖਣ ਵਾਸਤੇ ਜਿਵੇਂ ਮੈਂ ਕਹੂੰਗਾ ਕੈਮਰਾਮੈਨ ਨੂੰ ਇੱਕ ਵਾਰੀ ਭੀੜ ਦਿਖਾ ਦਿਓ, ਕਿਉਂਕਿ ਇਹਨੂੰ ਵੇਖਣ ਵਾਸਤੇ ਬਹੁਤ ਵੱਡੀ ਭੀੜ ਲੱਗੀ ਹੋਈ ਹੈ ਲੋਕਾਂ ਦੀ। ਕਿਵੇਂ ਇਹਦੇ 'ਚ ਝੂਲੇ ਦਾ ਜਿਹੜਾ ਆਨੰਦ ਲੈਣ ਵਾਲੇ ਉੱਪਰ ਜਾ ਕੇ ਰੁਕ ਜਾਂਦਾ ਤੇ ਬਿਲਕੁਲ ਜਿਹੜਾ ਮੂਧਾ ਹੋ ਜਾਂਦਾ ਵੀ ਬੰਦਾ ਜਿਹੜਾ ਵਿੱਚ ਬੈਠਿਆ, ਭਾਵੇਂ ਸੀਟ ਬੈਲਟ ਲੱਗੀ ਆ ਪਰ ਫਿਰ ਵੀ ਕਿਤੇ ਨਾ ਕਿਤੇ ਉੱਪਰ ਜਾ ਕੇ ਜਿਹੜਾ ਡਰ ਆ ਉਹ ਜ਼ਰੂਰ ਇਹ ਮਹਿਸੂਸ ਕਰਦੇ ਹੋਣਗੇ। ਤੇ ਇਹ ਚੀਜ਼ਾਂ ਜਿਵੇਂ ਨਵੀਆਂ, ਕਿਤੇ ਵੀ ਕੋਈ ਝੂਲਾ ਨਵਾਂ ਆਉਂਦਾ ਤਾਂ ਉਹਨੂੰ ਦਰਸ਼ਕਾਂ ਦੀ ਜਿਹੜੀ ਭੀੜ ਆ ਤੁਸੀਂ ਦੇਖੋ ਵੀ ਵਿੱਚ ਬੈਠਿਆਂ ਦੀ ਗਿਣਤੀ ਘੱਟ ਆ ਤੇ ਬਾਹਰ ਜਿਹੜੀ ਦੇਖਣ ਵਾਲਿਆਂ ਦੀ ਗਿਣਤੀ ਆ ਉਹ ਕਤਾਰਾਂ ਜਿਹੜੀਆਂ ਉਹ ਵੱਡੀਆਂ ਲੱਗੀਆਂ ਹੋਈਆਂ। ਇਸੇ ਤਰ੍ਹਾਂ ਨਾਲ ਵੀ ਇੱਕ ਦੋ ਝੂਲੇ ਇਸੇ ਤਰ੍ਹਾਂ ਦੇ ਹੋਰ ਲੱਗੇ ਹੋਏ ਆ ਜਿਹੜੇ ਇੱਥੇ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਅੱਜ ਇਹ ਨਵੇਂ ਮੈਨੂੰ ਲੱਗਦਾ ਪਹਿਲੀ ਵਾਰੀ ਆਏ ਹੋਣਗੇ ਤੇ ਜਿਹੜੇ ਵਿੱਚ ਇਸ ਚੀਜ਼ ਦਾ ਆਨੰਦ ਲੈ ਰਹੇ ਆ, ਜਦੋਂ ਵੀ ਇਹ ਝੂਲਾ ਰੁਕੂਗਾ ਉਦੋਂ ਉਹ ਥੱਲੇ ਆਉਣਗੇ ਤਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਕਿਸ ਤਰ੍ਹਾਂ ਦਾ ਜਿਹੜਾ ਆਨੰਦ ਸੀਗਾ, ਕਿਉਂਕਿ ਜਿਨ੍ਹਾਂ ਨੇ ਵਿੱਚ ਬੈਠ ਕੇ ਆਨੰਦ ਲਿਆ ਜਾਂ ਕੀ ਉਹੋ ਜਿਹਾ ਡਰ ਸੀਗਾ ਉਹਦੇ ਬਾਰੇ ਆਪਾਂ ਜਾਣਕਾਰੀ ਜ਼ਰੂਰ ਲਵਾਂਗੇ। ਵੀ ਆਪਾਂ ਜ਼ਰੂਰ ਜਿਹੜਾ ਇਸ ਚੀਜ਼ ਦਾ ਜਦੋਂ ਥੱਲੇ ਆਉਣਗੇ ਤਾਂ ਜ਼ਰੂਰ ਦੇਖਾਂਗੇ। ਤੇ ਉਹ ਮੈਨੂੰ ਲੱਗਦਾ ਮੈਂ ਕਹੂੰਗਾ ਕੈਮਰਾਮੈਨ ਨੂੰ ਇੱਕ ਵਾਰੀ ਫੋਕਸ ਰੱਖੋ ਤੇ ਆ ਬਾਈ ਜੀ ਇਹ ਜਿਹੜੇ ਆਏ ਆ ਇਹਨਾਂ ਨਾਲ ਜ਼ਰੂਰ ਗੱਲ ਕਰਾਂਗੇ। ਬਾਈ ਜੀ ਇੱਕ ਵਾਰੀ ਜ਼ਰੂਰ ਜਿਹੜਾ ਸਾਡੇ ਨਾਲ ਸਾਂਝੇ
ਮੈਂ ਬਾਈ ਸਰਾਈ ਕਰਾ ਦਾ ਜਮਾਂ।
ਬਾਈ, ਕਿਵੇਂ ਕਿਹੋ ਜਿਹਾ ਆਨੰਦ?
ਬਾਈ ਯਾਰ ਮੈਂ ਤੁਹਾਨੂੰ ਦੱਸਦਾ, ਕੇਰਾਂ ਦਾ ਬਾਈ ਜਦੋਂ ਆਪਾਂ ਤਾਂ ਨੂੰ ਜਾਂਦੇ ਹਾਂ ਉਦੋਂ ਤਾਂ ਲੱਗਦਾ ਵੀ ਮਰ ਗਏ, ਪਰ ਜਦੋਂ ਦੋ ਗੇੜੇ ਖਾਦੇ ਉਦੋਂ ਲੱਗਿਆ ਵੀ ਠੀਕ ਆ ਜਿਹੜਾ, ਪਰ ਨਜ਼ਾਰਾ ਬਹੁਤ ਆ ਗਿਆ ਬਾਈ।
ਅੱਛਾ ਜੀ,
ਦੋ ਤਿੰਨ ਗੇੜੇ ਲਾ ਦੇ ਅਸੀਂ ਤਾਂ, ਪਰ ਪੂਰਾ ਘੈਂਟ ਕੰਮ ਆ। ਕੇਰਾਂ ਦਾ ਦਿਲ ਕੰਬਿਆ ਹੀ ਐਵੇਂ ਤੈਨੂੰ ਮੈਂ ਆਖਾਂ, ਪਰ ਬਾਅਦ ਚ ਬਾਈ ਸਿਰਾ ਲੱਗ ਗਈ, ਬਹੁਤ ਵਧੀਆ ਲੱਗਾ।
ਨਹੀਂ ਕਿਵੇਂ ਕੋਈ ਐਡੀ ਕੋਈ ਡਰ ਵਾਲੀ ਗੱਲ ਤਾਂ ਨਹੀਂ? ਸੀਟ ਬੈਲਟ
ਐਡੀ ਕੋਈ ਡਰ ਵਾਲੀ ਨਹੀਂ, ਬਾਕੀ ਸੇਫਟੀ ਪੂਰੀ ਹੈ ਇਹਨਾਂ ਬੰਦਿਆਂ ਦੀ। ਕੇਰਾਂ ਬੰਦੇ ਨੂੰ ਬਸ ਕੇਰਾਂ ਲੱਗਦਾ ਜਦੋਂ ਮੁੱਦੇ ਹੋ ਜਾਂਦਾ ਵੀ ਗਿਆ ਸਾਰਾ ਕੁਛ, ਪਰ ਬਹੁਤ ਨਜ਼ਾਰਾ ਆਇਆ ਬਾਈ, ਬਹੁਤ ਵਧੀਆ ਲੱਗਾ।
ਨਿਆਣਾ ਮੁੱਢੇ ਉੱਤੇ ਆਉਂਦਾ।
ਹਾਂ, ਨਜ਼ਾਰਾ ਮੁੱਦੇ ਹੋ ਗਿਆ।
ਜਦੋਂ ਪੁੱਠੇ ਹੋਈਦਾ ਉਦੋਂ ਪਤਾ ਲੱਗਦਾ ਹਾਂ ਵੀ ਨਜ਼ਾਰਾ ਕੀ ਚੀਜ਼ ਹੈ।
ਇੱਕ ਵਾਰੀ ਮੌਤ ਆ ਜਿਹੜੀ ਉਹ ਬਹੁਤ ਨੇੜੇ ਜਿਹੇ ਲੱਗਦੀ ਆ।
ਹਾਂ, ਮੌਤ ਜਮਾ ਕੇਰਾਂ ਤਾਂ ਐਂ ਲੱਗਦਾ ਵੀ ਘਰੋਂ ਰੋਟੀਆਂ ਬੰਦ ਕਰਾ ਦਈਏ ਫੋਨ ਕਰਕੇ।
ਆ ਲੱਗਦੀ ਹੈ ਕਿਰਾ।
ਤੇ ਬਾਈ ਜੀ ਜਿਹੜੇ ਆ ਵੀ ਇੱਕ ਮਿੰਟ, ਤੇਰੀ
ਖੜ ਜਾ ਯਾਰ, ਅਸੀਂ ਦੱਸਾਂਗੇ।
ਉਮਰ ਕਿੰਨੀ ਹੈ ਤੇਰੀ?
18 ਸਾਲ ਜੀ।
18 ਸਾਲ ਉਮਰ ਆ ਤੇ ਕਿਹੋ ਜਿਹਾ ਆਨੰਦ ਆ ਜਿਹੜਾ ਝੂਲੇ ਤੇ ਆਇਆ?
ਓਏ ਇੱਥੇ ਨਹੀਂ ਆ, ਕਰ ਦਿੰਦੇ ਸੀ
ਝੂਲੇ ਦਾ ਆਨੰਦ ਬਹੁਤ ਆਇਆ ਵੀਰੇ, ਮਰਨ ਵਾਲੀ ਗੱਲ ਹੀ ਆ, ਇਸ ਤੋਂ ਬਾਅਦ ਨਹੀਂ ਮੈਂ ਚੜਦਾ।
ਨਹੀਂ ਪਹਿਲੀ ਵਾਰੀ ਆਏ ਸੀਗੇ?
ਹਾਂਜੀ, ਪਹਿਲੀ ਵਾਰ ਜੀ।
ਨਹੀਂ ਹੁਣ ਦੁਬਾਰਾ ਕਰਦਾ ਜੀ ਦੁਬਾਰਾ ਜਾਣ ਨੂੰ?
ਜੀ ਤਾਂ ਕਰਦਾ, ਪਰ ਮਨ ਜਿਹਾ ਨਹੀਂ ਵੈਸੇ ਕਰਦਾ। ਜੀ ਤਾਂ ਕਰਦਾ ਜਾਣ ਤੇ, ਪਰ ਨਹੀਂ।
ਚੱਲ ਆ ਬਾਈ ਜੀ ਤੁਸੀਂ ਵੀ ਆ ਝੂਲੇ ਤੇ ਉਤਰੇ ਹੋ?
ਬਾਈ, ਹੁਣੀ ਉਤਰੇ ਹੈਗੇ ਜਮਾ ਝੂਲੇ ਤੋਂ।
ਹਾਂਜੀ।
ਮੈਂ ਗਾਲ ਕੱਢਣ ਦਾ ਜੀ ਨਹੀਂ ਕਰਦਾ ਗਾ, ਬਸ ਮੇਰਾ ਮੋਬਾਇਲ ਮੈਂ ਮਸਾਂ ਬਚਾਇਆ ਗਾ ਉਹਦਾ, ਜਦੋਂ ਜਮਾਂ ਇਹ ਪੁੱਠਾ ਕਰ ਦਿੰਦੇ ਸੀ ਤੇ ਜੇਬ ਚੋਂ ਨਿਕਲੂ ਨਿਕਲੂ ਕਰਦਾ ਸੀਗਾ।
ਤੇ
ਤੇ ਉਹ ਤੋਂ ਬਾਅਦ ਆਨੰਦ ਪੂਰਾ ਆਉਂਦਾ ਗਾ, ਪੈਸੇ ਲਾਇਆਂ ਦਾ ਇਹ ਨਹੀਂ ਵੀ ਸਵਾਦ ਆਉਂਦਾ ਗਾ, ਸਵਾਦ ਆਉਂਦਾ ਗਾ ਪੈਸੇ ਲਾਇਆਂ ਦਾ, ਮੁੱਲ ਮੋੜ ਦਿੰਦੇ ਹੈਗੇ।
ਸਵਾਦ ਆਇਆ ਮੁੱਲ ਮੋੜਦਾ।
ਪਰ ਐਂ ਆ ਵੀ ਟਾਈਮ ਥੋੜ੍ਹਾ ਹੁੰਦਾ ਗਾ, ਮਤਲਬ ਬਾਹਲਾ ਟਾਈਮ ਹੋਵੇ ਤੇ
ਅੱਛਾ, ਕਿੰਨੇ ਪਰਚੀ ਫੀਸ ਕਿੰਨੀ ਹੈ?
ਕਿਵੇਂ ਪਰਚੀ ਫੀਸ 80 ਰੁਪਏ ਲਈ ਜੀ।
ਪਰਚੀ ਫੀਸ ਕਿੰਨੀ ਲਈ ਸੀ?
ਇਹ ਮੰਨ ਲਾ ਦੋ ਆ ਭਾਈ ਆ ਮੇਰਾ ਵੱਡਾ, ਦੋਨਾਂ ਨੇ ਇਹੀ ਲੈਤੇ ਸੀਗੇ।
ਪੈਸੇ ਲਾਇਆ ਤਾਂ ਆਨੰਦ ਤਾਂ ਆਉਂਦਾ ਗਾ, ਪਰ ਥੋੜ੍ਹਾ ਜਿਹਾ ਟਾਈਮ ਵੱਧ ਹੋਵੇ ਨਾ, ਮੰਨ ਲਾ ਘੱਟੋ ਘੱਟ 10-15 ਮਿੰਟ ਚਲਾਉਣ, ਠੀਕ ਆ।
5-7 ਮਿੰਟ ਹੀ ਚਲਾਇਆ ਸੀ।
ਹੈਂ?
5-7 ਮਿੰਟ ਚਲਾਇਆ ਸੀ।
ਬਸ ਥੋੜ੍ਹਾ ਟਾਈਮ ਚਲਾਇਆ ਸੀਗਾ ਵੀ ਡਰ ਵੀ ਲੱਗਦਾ ਗਾ, ਡਰ ਨਹੀਂ ਕਹਿ ਸਕਦੇ ਉਹਨੂੰ, ਮੰਨ ਲਾ ਵੀ ਇੱਕ ਹੋਰ ਆ ਜਿਹਾ ਹੁੰਦਾ ਅਤੇ ਮੇਰਾ ਮੋਬਾਇਲ ਬਾਹਰ ਡਿੱਗ ਡੁੱਗ ਕਰਦਾ, ਮੈਨੂੰ ਐਂ ਵੀ ਮੇਰਾ 30,000 ਦਾ ਨੁਕਸਾਨ ਹੋਊਗਾ, ਪਰ ਬਚ ਗਏ।
ਬਹੁਤ ਮਿਹਰਬਾਨੀ, thank you. ਜਿਵੇਂ ਤੁਸੀਂ ਸੁਣਿਆ ਹੀ ਆ ਜਿਹੜੇ ਆਏ ਸੀ। ਹਾਂਜੀ, ਤੂੰ ਵੀ ਕੀ ਕੀ ਦੱਸ ਦਿਓ ਜੀ, ਉੱਪਰ ਚੜ੍ਹ ਕੇ ਆਏ ਹੋ ਝੂਲੇ ਤੇ?
ਹਾਂਜੀ।
ਕਿਸ ਤਰ੍ਹਾਂ ਦਾ ਰਿਹਾ ਆਨੰਦ ਜਿਹੜਾ?
ਖਤਰਨਾਕ ਆ ਜੀ, ਬਾਹਲਾ ਜੀ।
ਪੂਰਾ ਖਤਰਨਾਕ ਆ?
ਹਾਂਜੀ ਜੀ।
ਦਰਸ਼ਕਾਂ ਦਾ ਕਹਿਣਾ ਪੂਰਾ ਖਤਰਨਾਕ ਆ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਇੱਧਰ ਹੋਰ ਨਵੇਂ ਜਿਹੜੇ ਬੈਠੇ ਆ ਇਹਨਾਂ ਨੂੰ ਦਿਖਾ ਦਿਓ ਤੇ ਥੋੜ੍ਹਾ ਜਿਹਾ ਆਪ ਵੀ ਸੇਫਟੀ ਤੇ ਸਿਕਿਉਰ ਕਰ ਲਓ ਤੇ ਜ਼ਰੂਰ ਜਿਹੜਾ ਆਪਾਂ ਇੱਕ ਵਾਰੀ ਤੁਹਾਨੂੰ ਉੱਪਰ ਦਾ ਜਿਹੜਾ ਇਹਦਾ ਜ਼ਰੂਰ ਦਿਖਾਵਾਂਗੇ। ਤੇ ਹਜੇ ਮੈਨੂੰ ਲੱਗਦਾ ਚੱਲਣ ਦੇ ਵਿੱਚ ਟਾਈਮ ਹੈਗਾ, ਪੂਰੀਆਂ ਬੈਠ ਗਈਆਂ, ਜਿਹੜੇ ਪੂਰੇ ਆ ਬੈਠ ਗਏ ਆ, ਚੱਲਣ ਦੇ ਹੀ ਆ, ਕਦੋਂ ਚਲਾਉਂਦੇ ਹੀ ਆ ਕਿ ਹਜੇ ਰੁਕ ਕੇ ਚਲਾਉਣਾ? ਤੇ ਬਾਈ ਜੀ ਤੁਹਾਨੂੰ ਰੱਤੇ ਵਾਲੀਆ ਸਾਹਿਬ ਜਿਹੜੇ ਬੈਠੇ ਆ ਦਰਸ਼ਕ ਉਹਨਾਂ ਨੂੰ ਇੱਕ ਵਾਰੀ ਦਿਖਾਈ ਜਾਂਦੇ ਆ। ਤੇ ਪਹਿਲੀ ਵਾਰੀ ਬੈਠੇ ਹੋਗੇ ਭਾਈ, ਪਹਿਲਾਂ ਵੀ ਕਿਤੇ ਬੈਠੇ ਹੋਗੇ?
ਨਹੀਂ ਵੀਰੇ, ਪਹਿਲੀ ਨਹੀਂ ਬੈਠਾ।
ਕਿਵੇਂ ਲੱਗ ਰਿਹਾ ਹਜੇ ਤਾਂ ਚੱਲਣਾ?
ਹਜੇ ਤਾਂ ਕੁਝ ਨਹੀਂ ਲੱਗ ਰਿਹਾ, ਆਉਣ ਤੋਂ ਬਾਅਦ ਪਤਾ ਲੱਗੂ।
ਬੈਲਟ ਲਾਈ ਆ ਦੱਸ।
ਹਾਂਜੀ, ਨਹੀਂ, ਸੀਟ ਬੈਲਟ ਲਾਈਆਂ, ਤਾਂ ਸੇਫਟੀ ਪੂਰੀ ਹੈ ਇੱਦਾਂ ਤਾਂ। ਅਤੇ ਬਾਕੀ ਦੂਜੀ ਵਾਰ ਬਹਿ ਰਹੇ ਹਾਂ, ਇੱਦਾਂ ਦੀ ਕੋਈ ਖਤਰੇ ਵਾਲੀ ਗੱਲ ਨਹੀਂ। ਇੰਜੋਏ ਕਰੋ, 40 ਮੁਕਤਿਆਂ ਧਰਤੀ 'ਤੇ ਆਏ ਹਾਂ ਮਾਘੀ ਦੇ ਮੇਲੇ 'ਤੇ। ਸਾਰਿਆਂ ਨੂੰ ਲੱਖ ਲੱਖ ਵਧਾਈਆਂ ਮਾਘੀ ਦੇ ਮੇਲੇ ਦੀ।
ਚਲੋ ਅਸੀਂ ਵੀ ਤੁਹਾਨੂੰ ਬਲੈਸਿੰਗ ਹੀ ਦਿੰਦੇ ਹਾਂ, ਸਾਡੇ ਵੱਲੋਂ ਵੀ ਗੋਡ ਬਲੈਸ you. ਬਹੁਤ ਵਧੀਆ, ਇਸੇ ਤਰ੍ਹਾਂ ਆਨੰਦ ਲੈਂਦੇ ਰਹੋ। ਬਾਈ ਨੇ ਸੀਟ ਬੈਲਟਾਂ ਜਿਹੜੀਆਂ ਕੱਸਤੀਆਂ ਤੇ ਤਿਆਰੀ ਆ। ਤੇ ਇਸ ਤਰ੍ਹਾਂ ਹੀ ਤੁਹਾਨੂੰ ਹੋਰ ਵੀ ਜਿਹੜਾ ਝੂਲਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ ਰੱਤੇਵਾਲਾ ਸਾਹਿਬ ਲਗਾਤਾਰ ਜਿਹੜੇ ਲਾਈਵ ਆ ਉਹ ਜੁੜੇ ਹੋਏ ਆ। ਹੁਣ ਜਿਹੜਾ ਇਹ ਚੱਲ ਪਿਆ, ਚੱਲਦਾ ਵੀ ਤੁਹਾਨੂੰ ਲਾਈਵ ਦੇ ਵਿੱਚ ਜ਼ਰੂਰ ਇੱਕ ਵਾਰੀ ਦਿਖਾਉਣਗੇ। ਤੇ ਇੱਕ ਵਾਰੀ ਫਿਰ ਤੋਂ ਦਰਸ਼ਕਾਂ ਨੂੰ ਜਿਹੜਾ ਚੱਲਦਾ ਉਹ ਸਾਡੇ ਕੈਮਰੇ ਤੇ ਜਿਹੜੀਆਂ ਲਾਈਵ ਤਸਵੀਰਾਂ ਦਰਸ਼ਕਾਂ ਨੂੰ ਦੇਖਣ ਨੂੰ ਮਿਲਣਗੀਆਂ। ਤੇ ਉਹ ਉਸ ਪਾਸੇ ਵੀ ਬਾਈ ਜੀ ਦਾ ਆਇਆ, ਜਿਵੇਂ ਅਗਲੇ ਇੱਕ ਹੋਰ ਅਗਲੇ ਪਾਸੇ ਝੂਲਾ ਚੱਲ ਰਿਹਾ, ਉਹ ਵੀ ਕਾਫੀ ਡੇਂਜਰ ਆ, ਕਾਫੀ ਡੇਂਜਰ ਆ ਉਹ ਵੀ, ਉਹਦੇ ਬਾਰੇ ਵੀ ਤੁਹਾਨੂੰ ਦਿਖਾਵਾਂਗੇ। ਅਗਲੇ ਜਿਹੜਾ ਝੂਲਾ ਉਹ ਵੀ ਮੈਨੂੰ ਲੱਗਦਾ ਮੁਕਤਸਰ ਦੇ ਵਿੱਚ ਪਹਿਲੀ ਵਾਰੀ ਆਇਆ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਜਿਹੜੇ ਉਹਦੇ ਉਸੇ ਦੇ ਬੈਠੇ ਦਰਸ਼ਕ ਉਹ ਵੀ ਇਸੇ ਤਰ੍ਹਾਂ ਜਿਹੜਾ ਉਹਦਾ ਆਨੰਦ ਆ ਜਿਹੜਾ ਲੈ ਰਹੇ ਆ। ਤੇ ਜਿਹੜੇ Daily Report TV ਤੇ ਹੋਰ ਵੀ ਜਿਹੜੇ ਦਰਸ਼ਕ ਆ ਜਿਹੜੇ ਇੱਥੇ ਇਸ ਤੋਂ ਵੀ ਆਉਣਗੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹ ਵੀ ਜਿਹੜਾ ਲੱਗਦਾ ਥੋੜ੍ਹਾ ਜਿਹਾ ਉਸੇ ਤਰ੍ਹਾਂ ਖਤਰਨਾਕ ਤੇ ਡੇਂਜਰ ਹੀ ਲੱਗਦਾ। ਤੇ ਬਾਈ ਜੀ, ਸਾਡੇ ਕੈਮਰਾਮੈਨ ਤੁਹਾਨੂੰ ਦਿਖਾ ਰਹੇ ਆ, ਜਿਹੜੇ ਦੋਨੇ ਝੂਲੇ ਆ, ਦੋਨੇ ਬਹੁਤ ਡੇਂਜਰ ਆ। ਤੁਸੀਂ ਦੇਖ ਰਹੇ ਹੋ ਵੀ ਦਰਸ਼ਕ ਵਿੱਚ ਬੈਠੇ ਆ, ਆਨੰਦ ਵੀ ਲੈ ਰਹੇ ਆ ਤੇ ਚੀਕਾਂ ਦੀ ਆਵਾਜ਼ ਵੀ ਸ਼ਾਇਦ ਜਿਹੜੀ ਤੁਹਾਨੂੰ ਸੁਣ ਰਹੀ ਆ। ਤੇ ਆਪਣਾ ਜਿਹੜਾ ਉਹ ਵਿੱਚ ਬੈਠ ਕੇ ਤਜਰਬਾ ਵੀ ਬਾਹਰ ਆ ਕੇ ਸ਼ੇਅਰ ਕਰਨਗੇ। ਆਪਾਂ ਜਦੋਂ ਵੀ ਇਹ ਝੂਲਾ ਬੰਦ ਹੋਊਗਾ, ਰੁਕੂਗਾ, ਉਹ ਥੱਲੇ ਉਤਰਨਗੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦਾ ਜਿਹੜਾ ਤਜਰਬਾ ਉਹ ਵੀ ਤੁਹਾਡੇ ਨਾਲ ਜਿਹੜਾ ਸਾਂਝਾ ਕਰਾਂਗੇ। ਹਾਲਾਂਕਿ ਇੱਥੇ ਤਾਂ ਖੜ੍ਹਿਆਂ ਨੂੰ ਡਰ ਜ਼ਰੂਰ ਲੱਗਦਾ ਵੀ ਜਦੋਂ ਵਿੱਚ ਜਿਹੜੇ ਬੈਠੇ ਹੋਣਗੇ ਉਹ ਆਪਣਾ ਤਜਰਬਾ ਜਿਹੜਾ ਆਪਣੇ ਨਾਲ ਸਾਂਝਾ ਜ਼ਰੂਰ ਕਰਨਗੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਆਨੰਦ ਆਇਆ ਜਾਂ ਕਿਸ ਤਰ੍ਹਾਂ ਦਾ ਡਰ ਭੈ ਸੀਗਾ, ਉਹ ਗੱਲਬਾਤ ਆਪਾਂ ਉਹਨਾਂ ਨਾਲ ਜ਼ਰੂਰ ਕਰਾਂਗੇ। ਇਹ 10 ਕੁ ਮਿੰਟ ਦਾ ਹੀ ਸਮਾਂ ਹੁੰਦਾ। ਹੁਣ ਇਹ ਫਿਲਹਾਲ ਮੇਰੇ ਹਿਸਾਬ ਨਾਲ ਰੁਕਣ ਦੇ ਕੰਢੇ 'ਤੇ ਹੀ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਆਪਾਂ ਜ਼ਰੂਰ ਉੱਥੇ ਨੇੜੇ ਹੋਈਏ ਜਿੱਥੇ ਰੁਕਣਾ, ਤੇ ਆਪਾਂ ਜਿਹੜੇ ਵਿੱਚ ਵੀਰ ਬੈਠੇ ਆ, ਬਹੁਤ ਜ਼ਿਆਦਾ ਤਾਂ ਨੌਜਵਾਨ ਜਿਹੜਾ ਇਹ ਵੀ ਹੋ ਗਿਆ ਝੂਲਾ ਬੰਦ, ਆਪਾਂ ਇਹਦਾ ਤਜਰਬਾ ਵੀ ਜਿਹੜਾ ਆਏ ਆ ਕਾਕੇ, ਮੈਨੂੰ ਲੱਗਦਾ। ਕੀ ਨਾਮ ਕੀ ਹੈ ਤੇਰਾ?
ਰਮਨ ਕੁਮਾਰੀ।
ਉਮਰ ਕਿੰਨੀ ਹੈ?
ਮੇਰੀ 16 ਸਾਲ।
ਤੇ ਕਿਸ ਤਰ੍ਹਾਂ ਦਾ ਜਿਹੜਾ ਸੀਗਾ ਫਿਰ ਝੂਲਾ?
ਕੋਈ ਫਾਇਦਾ ਨਹੀਂ ਹੈ, ਡਰ ਹੀ ਨਹੀਂ ਲੱਗਦਾ।
ਡਰ ਲੱਗਦਾ ਹੀ ਨਹੀਂ?
ਨਹੀਂ ਲੱਗਦਾ, ਨਹੀਂ ਲੱਗਦਾ।
ਤਾਂ ਲੱਗਦਾ ਨਾਲ ਵਾਲੇ।
ਸਾਨੂੰ ਨਹੀਂ ਲੱਗੂਗਾ।
ਬਾਈ ਜੀ, ਕਿਵੇਂ ਲੱਗਿਆ?
ਵਧੀਆ ਜੀ, ਵਧੀਆ।
ਕਿਵੇਂ, ਠੀਕ ਸੀਗਾ? ਹਾਂਜੀ ਬਾਈ, ਕਿਉਂ
ਤਾਂ ਆ ਗਿਆ ਸੀ ਹਨੇਰਾ ਅੱਖਾਂ ਮੂਹਰੇ।
ਅੱਛਾ, ਪੂਰਾ ਲੱਗਦਾ ਡਰ? ਤੇ ਇਸੇ ਤਰ੍ਹਾਂ ਇਹ ਵੀ ਬਾਈ ਜਿੰਨੇ ਵੀ। ਹਾਂਜੀ ਬਾਈ, ਕਿਹੋ ਜਿਹਾ ਰਿਹਾ ਤਜਰਬਾ?
ਬਹੁਤ ਵਧੀਆ ਰਿਹਾ ਜੀ, ਘੈਂਟ ਆ ਕੰਮ ਬੜੇ। ਹਾਂਜੀ, ਦੱਸੋ, ਦੱਸੋ।
ਪੈਸਿਆਂ ਦਾ ਮੁੱਲ ਮੋੜਦਾ?
ਪੈਸਿਆਂ ਦਾ ਮੁੱਲ ਮੋੜਦਾ, ਘਾਹ ਵਾਲਾ ਦਾਦਿਆਂ ਨੂੰ ਤਾਂ ਉਲਟੀਆਂ ਲੱਗ ਗਈਆਂ ਉੱਥੇ।
ਅੱਛਾ, ਵੀ ਕਹਿਣ ਦਾ ਮਤਲਬ ਵੀ ਪੈਸੇ ਲਾ ਕੇ ਉਲਟੀਆਂ ਖਰੀਦਣੀ ਹੈ।
ਉਲਟੀਆਂ ਖਰੀਦਣੀ ਆ, ਕੰਮ ਖਤਰਨਾਕ।
ਕੋਈ ਗੱਲ
ਕੰਮ ਆ ਬੜਾ ਘੈਂਟ ਹੈਗਾ, ਉਹ ਤਾਂ ਉਲਟਾ ਕਰ ਦਿੰਦਾ। ਉਹ ਸਵਾਦ ਆ ਗਿਆ ਬਈ, ਸਾਲ ਬਾਅਦ ਹੁੰਦਾ ਹੈਗਾ, ਮਤਲਬ ਕੋਈ ਨਜ਼ਾਰਾ ਆ ਜਾਂਦਾ ਘੁੰਮਣ
ਚਲੋ, ਮਿਹਰਬਾਨੀ। ਜਿਵੇਂ ਬਾਈ ਦੱਸੀ ਜਾਂਦੇ ਆ।
ਬਹੁਤ ਨਜ਼ਾਰਾ ਆ ਗਿਆ, ਬਹੁਤ ਨਜ਼ਾਰਾ। ਮਜ਼ਾ ਆ ਗਿਆ।
ਛੋਟੇ ਛੋਟੇ ਬੱਚੇ ਦੇਖੋ।
ਬਹੁਤ ਬਈ, ਬਹੁਤ ਨਜ਼ਾਰਾ ਆਇਆ।
ਬਹੁਤ ਨਜ਼ਾਰਾ, ਬਹੁਤ ਨਜ਼ਾਰਾ, ਵਧੀਆ, ਬਹੁਤ ਵਧੀਆ।
ਹਾਂ, ਜਵਾਕ ਵੀ ਗਿਆ?
ਹਾਂ, ਹਾਂ।
ਹਾਂਜੀ। ਕਿਵੇਂ ਪੁੱਤ, ਠੀਕ ਰਿਹਾ?
ਹਾਂਜੀ।
ਤੇ ਡਰ ਤਾਂ ਨਹੀਂ ਲੱਗਿਆ? ਡਰ ਤਾਂ ਨਹੀਂ ਲੱਗਿਆ?
ਨਹੀਂ ਲੱਗਿਆ।
ਤੇ ਦੇਖਦੇ ਹੋ ਜਿਵੇਂ ਹਰ ਇੱਕ ਨੇ ਬਹੁਤ ਜਿਹੜਾ ਆਨੰਦ ਆ ਉਹਦਾ ਮਾਣਿਆ। ਇਹ ਤੋਂ ਪਹਿਲਾਂ ਵੀ ਬਾਈ ਆਏ ਹੋ?
ਹਾਂਜੀ, ਹਾਂਜੀ।
ਇਹ ਝੂਲੇ ਤੇ?
ਹਾਂਜੀ, ਬਹੁਤ ਵਧੀਆ ਆ।
ਅੱਛਾ, ਅੱਛਾ।
ਹਾਂਜੀ, ਹਾਂਜੀ, ਬਹੁਤ ਵਧੀਆ।
ਠੀਕ। ਬੱਚਿਆਂ ਨੂੰ ਦਿਖਾਉਣਾ ਵੀ ਚਾਹੀਦਾ, ਕਿਉਂਕਿ ਡਰ ਝਿਜਕ ਆ ਜਿਹੜਾ ਬੱਚਿਆਂ ਦਾ ਖਤਮ ਇਸੇ ਤਰ੍ਹਾਂ ਹੁੰਦਾ। ਹਾਂਜੀ, ਕਿਵੇਂ ਰਿਹਾ ਬਾਈ?
ਮੈਂ ਨਾ ਤੀਆਂ ਹੀ ਲੱਗੀਆਂ ਰਹੀਆਂ ਬਾਈ ਯਾਰ, ਨਜ਼ਾਰਾ ਹੀ ਆ ਗਿਆ ਬਾਈ ਯਾਰ।
ਤੇਰਾ ਹੀ ਆਨੰਦ ਮੰਗਲ ਆ, ਆਨੰਦ ਮੰਗਲ ਆ। ਬਹੁਤ ਵਧੀਆ ਜਿਹੜਾ ਦਰਸ਼ਕ ਜਿੰਨੇ ਵੀ ਉੱਤੋਂ ਜਿਹੜਾ ਘੁੰਮ ਕੇ ਆਏ ਆ, ਆਨੰਦ ਲੈ ਕੇ ਆਏ ਆ ਝੂਲਿਆਂ ਦਾ, ਹਰ ਇੱਕ ਨੇ ਇਹੀ ਕਿਹਾ ਵੀ ਬਹੁਤ ਵਧੀਆ ਸੀਗਾ। ਤੇ ਚਲੋ ਉਮੀਦ ਕਰਦੇ ਹਾਂ ਕਿ ਹਰ ਕੋਈ ਪੈਸੇ ਲਾਉਂਦਾ, ਚਲੋ ਪੈਸੇ ਲਾਉਣ ਦਾ ਜਿਹੜਾ ਉਹਨਾਂ ਨੂੰ ਓਨਾ ਨਜ਼ਾਰਾ ਵੀ ਆਉਣਾ ਚਾਹੀਦਾ। ਤੇ ਇਸੇ ਤਰ੍ਹਾਂ ਅਸੀਂ ਹੋਰ ਵੀ ਤੁਹਾਨੂੰ ਜਿਹੜੇ ਝੂਲਿਆਂ ਤੇ ਉੱਧਰ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।